Class tenth exercise ਬਾਰਾਂ ਪੁਆਇੰਟ ਇੱਕ, ਸੱਤਵਾਂ ਸਵਾਲ। ਇਸ ਦੇ ਵਿੱਚ ਕੀ ਕਿਹਾ ਹੈ? ਇੱਕ ਤੰਬੂ ਬੇਲਣ ਦੇ ਆਕਾਰ ਦਾ ਹੈ, ਜਿਸ ਦੇ ਉੱਪਰ ਇੱਕ ਸ਼ੰਕੂ ਲੱਗਿਆ ਹੋਇਆ ਹੈ। ਬੇਲਣ ਦੀ ਉਚਾਈ ਅਤੇ ਵਿਆਸ ਕ੍ਰਮਵਾਰ ਦੋ ਪੁਆਇੰਟ ਇੱਕ ਮੀਟਰ ਅਤੇ ਚਾਰ ਮੀਟਰ ਦਿੱਤਾ ਹੈ। ਤਾਂ ਤੁਸੀਂ ਇੱਥੇ ਲਿਖਣਾ ਹੈ, ਤੰਬੂ ਦਾ ਵਿਆਸ ਬਰਾਬਰ ਚਾਰ ਮੀਟਰ। ਤੰਬੂ ਦਾ ਵਿਆਸ ਕਿੰਨਾ ਆ ਗਿਆ? ਚਾਰ ਮੀਟਰ। ਤੰਬੂ ਦਾ ਅਰਧ ਵਿਆਸ ਚਾਰ ਬਟਾ ਦੋ, ਦੋ ਦੂਣੀ ਚਾਰ, ਦੋ ਮੀਟਰ। ਬੇਲਣ ਦੀ ਉਚਾਈ, ਬੇਲਣ ਦੀ ਉਚਾਈ ਇਹਨੂੰ ਐਚ ਲਿਖ ਦਈਏ, ਤਾਂ ਉਹ ਦਿੱਤੀ ਹੈ ਦੋ ਪੁਆਇੰਟ ਇੱਕ ਮੀਟਰ। ਉਸ ਤੋਂ ਬਾਅਦ ਸ਼ੰਕੂ ਦੀ ਤਿਰਛੀ ਉਚਾਈ, ਸ਼ੰਕੂ ਦੀ ਤਿਰਛੀ ਉਚਾਈ ਜਿਸ ਨੂੰ ਆਪਾਂ ਐਲ ਨਾਲ ਲਿਖਦੇ ਹਾਂ, ਉਹ ਆਪਾਂ ਨੂੰ ਦਿੱਤੀ ਹੈ ਦੋ ਪੁਆਇੰਟ ਅੱਠ ਮੀਟਰ, ਦੋ ਪੁਆਇੰਟ ਅੱਠ ਮੀਟਰ। ਤੰਬੂ ਬਣਾਉਣ ਲਈ ਵਰਤੇ ਜਾਣ ਵਾਲੇ ਕੈਨਵਸ ਦਾ ਖੇਤਰਫਲ ਪਤਾ ਕਰੋ। ਨਾਲ ਹੀ ਪੰਜ ਸੌ ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਨਾਲ ਇਸ ਵਿੱਚ ਵਰਤੋਂ ਹੋਣ ਵਾਲੀ ਕੈਨਵਸ ਦੀ ਲਾਗਤ ਪਤਾ ਕਰੋ। ਤਾਂ ਸਭ ਤੋਂ ਪਹਿਲਾਂ ਤੰਬੂ ਦਾ ਖੇਤਰਫਲ, ਤੰਬੂ ਦਾ ਖੇਤਰਫਲ ਕੀ ਹੋਏਗਾ? ਬੇਲਣ ਦਾ ਖੇਤਰਫਲ, ਬੇਲਣ ਦਾ ਖੇਤਰਫਲ ਪਲੱਸ ਸ਼ੰਕੂ ਦਾ ਖੇਤਰਫਲ, ਦੋਨਾਂ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਪਤਾ ਕਰਨਾ। ਬੇਲਣ ਦਾ ਖੇਤਰਫਲ ਹੁੰਦਾ ਹੈ ਦੋ ਪਾਈ ਆਰ ਐਚ ਪਲੱਸ ਦੋ, ਦੋ ਨਹੀਂ, ਸ਼ੰਕੂ ਦਾ ਹੁੰਦਾ ਹੈ ਪਾਈ ਆਰ ਐਲ। ਕਾਮਨ ਕੀ ਹੈ? ਪਾਈ ਆਰ ਕਾਮਨ ਕੱਢ ਦਿਓ, ਪਾਈ ਆਰ ਦੋ ਐਚ ਪਲੱਸ ਐਲ। ਪਾਈ ਦਾ ਮੁੱਲ ਬਾਈ ਬਟਾ ਸੱਤ, ਆਰ ਕਿੰਨਾ ਆਪਣੇ ਕੋਲੇ? ਦੋ, ਦੋ ਐਚ, ਦੋ ਗੁਣਾ ਐਚ ਹੈਗਾ ਬੇਲਣ ਦੀ ਉਚਾਈ ਗੁਣਾ ਦੋ ਪੁਆਇੰਟ ਇੱਕ, ਐਲ ਕੀ ਹੈ? ਐਲ ਹੁੰਦਾ ਹੈ ਸ਼ੰਕੂ ਦੀ ਤਿਰਛੀ ਉਚਾਈ ਦੋ ਪੁਆਇੰਟ ਅੱਠ ਨਾਲ ਇਹਦੇ ਵਰਗ ਮੀਟਰ, ਬਾਈ ਦੂਣਾ ਚੁਤਾਲੀ ਬਟਾ ਸੱਤ ਗੁਣਾ ਇੱਕੀ ਦੂਣਾ ਬਿਆਲੀ, ਚਾਰ ਪੁਆਇੰਟ ਦੋ ਪਲੱਸ ਦੋ ਪੁਆਇੰਟ ਅੱਠ ਚੁਤਾਲੀ ਬਟਾ ਸੱਤ ਗੁਣਾ, ਹੁਣ ਇਹ ਕਿੰਨਾ ਹੋ ਗਿਆ? ਦੋਨਾਂ ਨੂੰ ਅੱਠ ਤੇ ਦੋ ਦਸ ਪੁਆਇੰਟ ਇੱਕ ਬਚ ਗਿਆ, ਚਾਰ ਦੋ ਛੇ ਤੇ ਇੱਕ ਸੱਤ, ਸੱਤ ਤੇ ਸੱਤ ਕੱਟਿਆ ਗਿਆ, ਪਿੱਛੇ ਕਿੰਨਾ ਰਹਿ ਗਿਆ? ਚੁਤਾਲੀ ਵਰਗ ਮੀਟਰ, ਚੁਤਾਲੀ ਚੁਤਾਲੀ ਵਰਗ ਮੀਟਰ। ਇਹ ਤੰਬੂ ਤੇ ਲੱਗੇ ਕੈਨਵਸ ਦਾ ਖੇਤਰਫਲ ਆ ਗਿਆ। ਉਸ ਤੋਂ ਬਾਅਦ ਲਾਗਤ, ਲਾਗਤ ਜਾਂ ਖਰਚ ਪੰਜ ਸੌ ਰੁਪਏ ਪ੍ਰਤੀ ਵਰਗ ਮੀਟਰ। ਫਿਰ ਉਸ ਤੋਂ ਬਾਅਦ ਕੁੱਲ ਖਰਚ, ਕੁੱਲ ਖਰਚ ਕੁੱਲ ਖਰਚ ਕਿੰਨਾ ਹੋਇਆ? ਕੁੱਲ ਖਰਚ ਦੇ ਲਈ ਖੇਤਰਫਲ ਕਿੰਨਾ ਆਇਆ? ਚੁਤਾਲੀ ਗੁਣਾ ਪੰਜ ਸੌ, ਨਾਲ ਇਹਦੇ ਰੁਪਏ ਲੱਗ ਜਾਏਗਾ ਡਬਲ ਜ਼ੀਰੋ, ਪੰਜ ਚੌਕਾ ਵੀਹ, ਦੋ ਬਚ ਗਏ, ਪੰਜ ਚੌਕਾ ਵੀਹ ਤੇ ਦੋ ਬਾਈ ਹਜ਼ਾਰ ਰੁਪਏ, ਇਹੀ ਆਨਸਰ ਹੈ। ਅੱਠਵਾਂ ਸਵਾਲ, ਇਸ ਦੇ ਵਿੱਚ ਕੀ ਕਿਹਾ ਹੋਇਆ ਹੈ? ਉਚਾਈ ਦੋ ਪੁਆਇੰਟ ਚਾਰ ਸੈਂਟੀਮੀਟਰ, ਵਿਆਸ ਇੱਕ ਪੁਆਇੰਟ ਚਾਰ ਸੈਂਟੀਮੀਟਰ ਵਾਲੇ ਠੋਸ ਬੇਲਣ ਵਿੱਚੋਂ ਉਚਾਈ ਅਤੇ ਇਸੇ ਵਿਆਸ ਵਾਲਾ ਸ਼ੰਕੂ ਖੋਲ ਕੱਟਿਆ ਗਿਆ ਹੈ। ਬਾਕੀ ਬਚੇ ਠੋਸ ਦਾ ਨੇੜੇ ਤੋਂ ਨੇੜੇ ਦੇ ਵਰਗ ਸੈਂਟੀਮੀਟਰਾਂ ਵਿੱਚ ਖੇਤਰਫਲ ਪਤਾ ਕਰਨਾ ਹੈ। ਠੋਸ ਹੈ, ਠੋਸ ਦਾ ਵਿਆਸ, ਠੋਸ ਦਾ ਵਿਆਸ ਜੋ ਬੇਲਣ ਦੇ ਆਕਾਰ ਦਾ ਹੈ ਉਹ ਕੀ ਹੈ? ਇੱਕ ਪੁਆਇੰਟ ਚਾਰ ਨਾਲ ਇਹਦੇ ਸੈਂਟੀਮੀਟਰ। ਠੋਸ ਦਾ ਅਰਧ ਵਿਆਸ ਇੱਕ ਪੁਆਇੰਟ ਚਾਰ ਬਟਾ ਦੋ, ਛੋਟਾ ਰਹਿ ਗਿਆ ਜ਼ੀਰੋ, ਦੋ ਸੱਤ ਚੌਦਾਂ ਨਾਲ ਇਹਦੇ ਸੈਂਟੀਮੀਟਰ। ਉਚਾਈ ਐਚ ਕਿੰਨੀ ਹੈ? ਦੋ ਪੁਆਇੰਟ ਚਾਰ ਸੈਂਟੀਮੀਟਰ। ਸ਼ੰਕੂ ਦੀ ਤਿਰਛੀ ਉਚਾਈ ਜਿਸ ਨੂੰ ਐਲ ਨਾਲ ਲਿਖਦੇ ਹਾਂ ਉਹ ਕੀ ਹੁੰਦਾ ਹੈ? R square plus H square. R ਆਪਣੇ ਕੋਲੇ ਦਿੱਤਾ ਹੈ ਜ਼ੀਰੋ ਪੁਆਇੰਟ ਸੱਤ ਦਾ ਸਕੁਅਰ, ਐਚ ਕਿੰਨਾ ਦਿੱਤਾ ਹੈ? ਦੋ ਪੁਆਇੰਟ ਚਾਰ ਦਾ ਸਕੁਅਰ, ਸੱਤੂ ਸੱਤੂ ਉਣੰਜਾ, ਜ਼ੀਰੋ ਪੁਆਇੰਟ ਚਾਰ ਨੌ, ਚੌਵੀ ਚੌਵੀ ਆ ਪੰਜ ਸੌ ਛਿਹੱਤਰ, ਪੁਆਇੰਟ ਲਾ ਦਿਓ। ਉਸ ਤੋਂ ਬਾਅਦ ਛਿਹੱਤਰ ਦੇ ਵਿੱਚ ਉਣੰਜਾ ਜੋੜ ਦਿਓ, ਨੌ ਤੇ ਛੇ ਪੰਦਰਾਂ, ਕਿੰਨੇ ਬਚ ਗਏ? ਇੱਕ, ਸੱਤ ਚਾਰ ਗਿਆਰਾਂ ਤੇ ਇੱਕ ਬਾਰਾਂ, ਇੱਕ ਪੁਆਇੰਟ ਪੰਜ ਤੇ ਇੱਕ ਛੇ। ਵਰਗਮੂਲ ਲਓ ਤਾਂ ਇਹਦਾ ਵਰਗਮੂਲ ਕੀ ਹੋਏਗਾ? ਸੱਜੇ ਹੱਥ ਤੋਂ ਲਓ ਲਵਾਂਗੇ ਤਾਂ ਪੰਜ ਪੰਜਾ ਪੱਚੀ ਪੁਆਇੰਟ, ਵਰਗਮੂਲ ਦੇ ਵਿੱਚ ਦੋਵਾਂ 'ਚੋਂ ਇੱਕ ਹੁੰਦਾ ਹੈ, ਦਸ਼ਮਲਵ ਤੋਂ ਬਾਅਦ ਦੋ ਅੰਕ ਹੈ, ਇੱਕ ਅੰਕ ਲੈ ਲਿਆ ਦਸ਼ਮਲਵ ਤੋਂ ਬਾਅਦ, ਛੇ ਕਿਸ ਦੇ ਨੇੜੇ? ਦੋ ਦੂਣੀ ਚਾਰ, ਤਿੰਨ ਤੀਆ ਨੌ, ਤਿੰਨ ਤੀਆ ਨੌ ਵੱਡਾ ਹੈ, ਦੋ ਦੂਣੀ ਚਾਰ, ਕਿੰਨਾ ਆ ਗਿਆ? ਦੋ ਨਾਲ ਇਹਦੇ ਸੈਂਟੀਮੀਟਰ। ਬਾਕੀ ਠੋਸ ਦਾ ਖੇਤਰਫਲ, ਇਹਦੇ ਵਿੱਚ ਇੱਕ ਬੇਲਣ ਰਹਿ ਗਿਆ, ਬੇਲਣ ਦਾ ਖੇਤਰਫਲ, ਬੇਲਣ ਦਾ ਆਧਾਰ ਰਹਿ ਗਿਆ, ਬੇਲਣ ਦੇ ਆਧਾਰ ਦਾ ਖੇਤਰਫਲ ਪਲੱਸ ਸ਼ੰਕੂ ਦਾ ਖੇਤਰਫਲ। ਬੇਲਣ ਦਾ ਖੇਤਰਫਲ ਦੋ ਪਾਈ ਆਰ ਐਚ ਪਲੱਸ ਬੇਲਣ ਦਾ ਖੇਤਰਫਲ ਜੋ ਆਧਾਰ ਦਾ ਹੈ ਉਹ ਪਾਈ ਆਰ ਸਕੁਅਰ, ਕਿਉਂਕਿ ਚੱਕਰ ਹੁੰਦਾ ਹੈ, ਪਲੱਸ ਸ਼ੰਕੂ ਦਾ ਖੇਤਰਫਲ ਹੁੰਦਾ ਪਾਈ ਆਰ ਐਲ। ਕੱਟੋ ਪਾਈ ਆਰ ਕਾਮਨ ਕੱਢੋ ਪਹਿਲਾਂ, ਦੋ H plus R plus L। ਪਾਈ ਦਾ ਮੁੱਲ ਬਾਈ ਬਟਾ ਸੱਤ ਗੁਣਾ ਜ਼ੀਰੋ ਪੁਆਇੰਟ ਸੱਤ ਗੁਣਾ ਦੋ ਐਚ, ਐਚ ਕਿੰਨਾ ਹੈ? ਦੋ ਪੁਆਇੰਟ ਚਾਰ plus R zero point ਸੱਤ ਪਲੱਸ ਐਲ ਦੋ ਪੁਆਇੰਟ ਪੰਜ। ਕੱਟੋ, ਕੀ ਬਚ ਗਿਆ? ਜ਼ੀਰੋ ਪੁਆਇੰਟ ਇੱਕ, ਬਾਈ ਏਕਮ ਬਾਈ, ਇੱਕ ਅੰਕ ਛੱਡ ਕੇ ਦਸ਼ਮਲਵ, ਦੋ ਪੁਆਇੰਟ ਦੋ, ਚੌਵੀ ਦੂਣਾ ਅੜਤਾਲੀ, ਚਾਰ ਪੁਆਇੰਟ ਅੱਠ ਪਲੱਸ ਪੱਚੀ ਤੇ ਸੱਤ ਕਿੰਨੇ ਹੁੰਦੇ ਆ? ਬੱਤੀ, ਇੱਕ ਅੰਕ ਛੱਡ ਕੇ ਦਸ਼ਮਲਵ, ਦੋ ਪੁਆਇੰਟ ਦੋ ਗੁਣਾ ਇਹ ਕਿੰਨਾ ਬਣ ਗਿਆ? ਅੱਠ ਪੁਆਇੰਟ ਜ਼ੀਰੋ। ਅੜਤਾਲੀ ਤੇ ਬੱਤੀ ਅੱਸੀ, ਇੱਕ ਅੰਕ ਛੱਡ ਕੇ ਦਸ਼ਮਲਵ, ਅੱਠ ਨਾਲ ਗੁਣਾ ਕਰੋ, ਆ ਜ਼ੀਰੋ ਪੁੱਲ ਛੱਡ ਦਿਓ, ਅੱਠ ਦੂਣੀ ਸੋਲਾਂ, ਜ਼ੀਰੋ ਦੀ ਜ਼ੀਰੋ ਲਾਈ ਦਿਓ, ਅੱਠ ਦੂਣੀ ਸੋਲਾਂ ਪੁਆਇੰਟ ਅੱਠ ਦੂਣੀ ਸੋਲਾਂ ਤੇ ਇੱਕ ਸਤਾਰਾਂ, ਸਤਾਰਾਂ ਪੁਆਇੰਟ ਸੱਠ ਹੋ ਗਿਆ। ਕਿਸ ਦੇ ਨੇੜੇ ਹੈ ਇਹ? ਅਠਾਰਾਂ ਦੇ, ਅਠਾਰਾਂ ਸੈਂਟੀਮੀਟਰ ਸਕੁਅਰ ਆਨਸਰ ਆ ਗਿਆ। ਨੌਵਾਂ ਸਵਾਲ, ਲੱਕੜੀ ਦੇ ਇੱਕ ਠੋਸ ਬੇਲਣ ਦੇ ਹਰੇਕ ਸਿਰੇ 'ਤੇ ਇੱਕ ਅਰਧ ਗੋਲਾ ਖੋਦ ਕੇ ਕੱਢਦੇ ਹੋਏ ਇੱਕ ਵਸਤੂ ਬਣਾਈ ਗਈ ਹੈ, ਜਿਵੇਂ ਚਿੱਤਰ ਵਿੱਚ ਦਿਖਾਇਆ ਗਿਆ ਹੈ। ਬੇਲਣ ਦੀ ਉਚਾਈ ਦਸ ਸੈਂਟੀਮੀਟਰ, ਆਧਾਰ ਦਾ ਅਰਧ ਵਿਆਸ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਅਤੇ ਵਸਤੂ ਦੀ ਕੁੱਲ ਸਤ੍ਹਾ ਦਾ ਖੇਤਰਫਲ। ਤਾਂ ਵਸਤੂ ਦੀ ਸ ਕੁੱਲ ਸਤ੍ਹਾ ਦਾ ਖੇਤਰਫਲ, ਵਸਤੂ ਦੀ ਕੁੱਲ ਸਤ੍ਹਾ ਦਾ ਖੇਤਰਫਲ, ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰਨ ਵਾਸਤੇ ਬੇਲਣ ਹੈ, ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਪਲੱਸ ਦੋ ਅਰਧ ਗੋਲੇ ਖੋਦੇ ਗਏ ਹੈ, ਦੋ ਗੁਣਾ ਅਰਧ ਗੋਲੇ ਦਾ ਖੇਤਰਫਲ, ਅਰਧ ਗੋਲੇ ਦਾ ਖੇਤਰਫਲ। ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਹੁੰਦੀ ਹੈ ਦੋ ਪਾਈ ਆਰ ਐਚ ਪਲੱਸ ਦੋ ਗੁਣਾ ਦੋ ਪਾਈ ਆਰ ਸਕੁਅਰ ਕਾਮਨ, ਦੋ ਪਾਈ ਆਰ ਕਾਮਨ ਹੈ, ਕੱਢ ਦਿਓ। ਕੀ ਆ ਗਿਆ? ਦੋ ਪਾਈ ਆਰ, ਪਿੱਛੇ ਕੀ ਰਹਿ ਗਿਆ? ਐਚ ਪਲੱਸ ਦੋ ਆਰ, ਦੋ ਗੁਣਾ ਪਾਈ ਦਾ ਮੁੱਲ ਬਾਈ ਬਟਾ ਸੱਤ, ਆਰ ਕਿੰਨਾ? ਤਿੰਨ ਪੁਆਇੰਟ ਪੰਜ ਬਟਾ ਦਸ ਕਰ ਦਿਓ, ਆਹ ਪੁਆਇੰਟ ਹਟਾ ਦਿਓ, ਪੈਂਤੀ ਬਟਾ ਦਸ, ਸੱਤ ਪੰਜ ਆ ਪੈਂਤੀ, ਪੰਜ ਦੂਣੀ ਦਸ, ਦੋ ਤੇ ਦੋ ਕੱਟੇ ਗਏ। ਐਚ ਕਿੰਨਾ ਆਪਣੇ ਕੋਲ ਦਿੱਤਾ ਹੋਇਆ? ਦਸ, ਦੋ ਗੁਣਾ ਆਰ ਕਿੰਨਾ? ਤਿੰਨ ਪੁਆਇੰਟ ਪੰਜ, ਨਾਲ ਇਹਦੇ ਸੈਂਟੀਮੀਟਰ ਸਕੁਅਰ, ਬਾਈ ਗੁਣਾ ਦਸ ਪਲੱਸ ਪੈਂਤੀ ਦੂਣਾ ਸੱਤਰ, ਬਾਈ ਗੁਣਾ ਸਤਾਰਾਂ, ਗੁਣਾ ਕਰੋ, ਸਤਾਰਾਂ ਦੂਣਾ ਚੌਂਤੀ, ਤਿੰਨ ਬਚ ਗਏ, ਚੌਂਤੀ ਤੇ ਤਿੰਨ ਸੈਂਤੀ, ਸਤਾਰਾਂ ਦੂਣਾ ਚੌਂਤੀ ਦਾ ਚੌਕਾ, ਤਿੰਨ ਬਚ ਗਏ, ਸਤਾਰਾਂ ਦੂਣਾ ਚੌਂਤੀ ਤਿੰਨ ਸੈਂਤੀ, ਨਾਲ ਇਹਦੇ ਸੈਂਟੀਮੀਟਰ ਸਕੁਅਰ ਆਨਸਰ ਆ ਗਿਆ।